ਹੁਣ ਜਿਹੜਾ ਹਾਵੀ ਬੰਦਾ ਆ ਨਾ, ਇਹ ਇਹ ਜਿਹਦਾ ਟਰੱਕ ਚਲਾਉਂਦਾ ਸੀ, ਜੇ ਜੇ ਡਰਾਈਵਰ ਇੰਨੀਆਂ ਗਲਤੀਆਂ ਕਰ ਰਿਹਾ ਆ ਤਾਂ ਇਹ ਇਸ ਗੱਲ ਦਾ ਸਬੂਤ ਆ ਕਿ ਕੰਪਨੀ ਦੇ ਮਾਲਕ ਨੇ ਬਹੁਤ ਘਪਲੇ ਕੀਤੇ ਹੋਣਗੇ, ਜਿਸ ਕਰਕੇ ਉਹ ਇਦਾਂ ਦੇ ਬੰਦੇ ਨੂੰ, ਇਲੀਗਲ ਬੰਦੇ ਨੂੰ ਬਰਦਾਸ਼ਤ ਕਰ ਰਿਹਾ ਆ।
ਬਿਲਕੁਲ, ਕਿਉਂਕਿ ਜਦੋਂ ਕੋਈ ਕੰਪਨੀ ਹਾਇਰ ਕਰਦੀ ਹੈ, ਉਹ ਪਹਿਲਾਂ ਪੇਪਰ ਮੰਗਦੀ ਹੈ, ਤੇਰਾ ਸਟੇਟਸ ਕੀ ਹੈ, ਤੇਰਾ ਲਾਇਸੈਂਸ ਕੀ ਹੈ।
ਹੁਣ ਜਿੱਦਣ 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 ਉਹਦੀ ਜਿੱਦਣ ਉਹਦੀ ਕੰਪਨੀ ਦੀ ਜਿੱਦਣ ਉਹਦੀ ਕੰਪਨੀ ਦੀ ਇਨਕੁਆਰੀ ਹੋਈ
ਹਾਂਜੀ, ਉਹ ਤਾਂ ਹੋਊਗੀ ਹੁਣ।
ਵੀ ਉਹ ਕਿੰਨੀ ਵਾਰ ਕਿੱਥੋਂ ਕਿੱਥੋਂ ਬੈਂਕਰਪਸੀ ਸ਼ੋਅ ਕਰਕੇ ਤਾਂ ਕਿਹਦੇ ਕਿਹਦੇ ਨਾਂ ਤੇ ਨਵੀਆਂ ਕੰਪਨੀਆਂ ਖੋਲ ਕੇ ਕਿੱਦਾਂ ਦੇ ਇਲੀਗਲ ਕਰ ਰਿਹਾ ਹੈ।
ਬਿਲਕੁਲ।
ਹੁਣ ਉਹਦੇ 'ਚ ਪੰਗਾ ਇਹ ਆ ਵੀ ਉਹਦੇ 'ਚ ਹਮਾਮ ਵਿੱਚ ਸਾਰੇ ਹੀ ਨੰਗੇ ਆ।
ਯਾ
ਉਹ ਜਿਹੜੇ ਜਿਹੜੇ ਇਦਾਂ ਦੇ ਘਪਲੇ ਕਰਦੇ ਆ, ਦੋ ਨੰਬਰ ਦਾ ਕੰਮ ਕਰਨ ਲੱਗੇ ਹੋ ਆ, ਉਹ ਸਾਰੇ ਹੀ ਰੌਲਾ ਪਾਉਣਗੇ ਹੁਣ ਵੀ ਦੇਖੋ ਜੀ ਇਹ ਗੱਲਾਂ ਨਾ ਕਰੋ, ਇਹ ਇਹਨੂੰ ਪੋਲਿਟਿਕਸ ਨਾਲ ਜੋੜਦੇ ਆ, ਇਹਨੂੰ ਐਂ ਕਰਦੇ ਆ, ਐਂ ਕਰਦੇ ਆ। ਉਹਨਾਂ ਦੀ ਕੋਸ਼ਿਸ਼ ਇਹ ਆ ਵੀ ਗੱਲ ਨੱਪੀ ਰਹਿ ਜਵੇ, ਇਦਾਂ ਹੀ ਰਹਿ ਕੇ ਬਸ ਅਸੀਂ ਥੋੜੇ ਬਹੁਤੇ ਪੈਸੇ ਦੇ ਕੇ।
ਪੋਲਿਟਿਕਸ ਵੀ ਇਨਵੋਲਵ ਹੁੰਦੀ ਹੈ, ਇਹ ਨਹੀਂ ਹੈ, ਪਰ ਉਹਦੇ ਵਿੱਚ ਇਹ ਹੁੰਦਾ ਉਹਨਾਂ ਨੇ ਅੱਗੇ ਦਾ ਵੀ ਦੇਖਣਾ ਹੁੰਦਾ, ਨਵੇਂ ਲਾਜ਼ ਵੀ ਬਣਾਉਣੇ ਹੁੰਦੇ ਨੇ, ਉਹਨਾਂ ਨੇ ਬਹਿਸ ਵੀ ਕਰਨੀ ਹੈ ਆਪਣੀ। ਇਹ ਤਾਂ ਨਹੀਂ ਹੈ ਜੇ ਜਦੋਂ ਹੁਣ ਆਪੋਜੀਸ਼ਨ ਹੁੰਦੀ ਹੈ, ਜਦੋਂ ਉੱਥੇ ਬੈਠਦੇ ਨੇ ਹਾਊਸ ਆਫ ਕਾਮਨਸ 'ਚ, ਜੇ ਪਾਰਟਿਕੂਲਰ ਜਿਹੜਾ ਇਸ ਟਾਈਮ Emm Pee ਆ, ਜਿਹੜਾ ਐਮਪੀਪੀ ਆ ਜਿਹੜਾ ਬੈਠੇਗਾ, ਉਹਦੇ ਆਪੋਜ਼ਿਟ ਉਹ ਜਦੋਂ ਆਪਣਾ ਬਿੱਲ ਪੇਸ਼ ਕਰੇਗਾ, ਉਹਦੇ ਆਪੋਜ਼ਿਟ ਉਹ ਡੈਫੀਨਿਟਲੀ ਉਹਦੇ ਕਮੈਂਟਸ ਵੀ ਆਉਣਗੇ ਵੀ ਤੂੰ ਰੋਂਗ ਕਰ ਰਿਹਾ, ਬਟ ਉਹਨੇ ਸਾਰਾ ਕੁਝ ਪ੍ਰੂਵ ਕਰਨਾ ਵੀ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਸਟਾਪ ਕਰਨੀਆਂ ਚਾਹੀਦੀਆਂ, ਸਾਨੂੰ ਲੀਗੈਲਿਟੀ ਲਿਆਉਣੀ ਚਾਹੀਦੀ ਹੈ, ਸਾਨੂੰ ਪ੍ਰੋਪਰ ਵੇ ਰੱਖਣਾ ਚਾਹੀਦਾ। ਉਹ ਤਾਂ ਬਹਿਸ 'ਚ ਚੱਲੇਗੀ, ਨਵੇਂ ਲਾਜ਼ ਪਾਸ ਹੋਣਗੇ ਡੈਫੀਨਿਟਲੀ, ਦੋ ਸਾਲ ਲੱਗਣ, ਪੰਜ ਸਾਲ ਲੱਗਣ, ਡੈਫੀਨਿਟਲੀ ਇਹ ਚੀਜ਼ਾਂ ਹੋ ਰਹੀਆਂ ਹੋਣਗੀਆਂ ਕਿ ਨਹੀਂ ਜੀ?
ਉਹ ਨਹੀਂ, ਉਹ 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 ਦੇਖੋ ਇਹ ਚੀਜ਼ ਦੀ ਤਾਂ ਸਾਨੂੰ ਜਦੋਂ ਨਾ ਇੰਡੀਆ ਤੋਂ ਅਸੀਂ ਨਿਕਲਦੇ ਹਾਂ, ਘਰੋਂ ਨਿਕਲਦੇ, ਸਾਨੂੰ ਸਮਝ ਹੋਣੀ ਚਾਹੀਦੀ ਵੀ ਜਿਹੜੇ ਕੰਟਰੀ 'ਚ ਮੈਂ ਚੱਲਾਂ ਉੱਥੇ ਕਾਨੂੰਨ ਆਇਆ।
ਯਾ ਬਿਲਕੁਲ।
ਜਿੱਥੇ ਮੈਂ ਹੁਣ ਜਹਾਜ਼ੇ ਚੜ੍ਹਦੇ ਹਾਂ, ਸਾਨੂੰ ਘਰੋਂ ਪਤਾ ਨਹੀਂ ਹੁੰਦਾ ਵੀ ਕਿਰਪਾਨ ਪਾ ਕੇ ਨਹੀਂ ਜਾਣ ਦੇਣਾ ਵੀ,
ਬਿਲਕੁਲ ਸਹੀ ਗੱਲ।
ਪਹਿਲਾਂ ਹੀ ਲਾਹ ਕੇ ਆਉਨੇ ਆ।
ਐਕਚੁਅਲੀ ਕੀ ਹੈ ਨਾ, ਹੁਣ ਜੋ ਬੰਦੇ ਨੂੰ ਹੋਈ ਗਲਤੀ ਪਹਿਲਾਂ ਕੀ ਹੈ, ਆਪਣੇ ਲੋਕ ਉਹਦੇ ਅਗੇਂਸਟ ਖੜੇ, ਜਿਹੜੇ ਮੈਂ ਦੋ ਤਿੰਨ ਦਿਨ ਪਹਿਲਾਂ ਕਮੈਂਟਸ ਦੇਖਣੇ ਸ਼ੁਰੂ ਕੀਤੇ ਤੇ ਉਦੋਂ ਆਪੋਜੀਸ਼ਨ ਇੰਨੀ ਸੋਸ਼ਲ ਮੀਡੀਆ ਤੇ ਨਹੀਂ ਸੀ, ਪਰ ਕੱਲ ਪਰਸੋਂ ਤੋਂ ਕੀ ਹੋਣਾ ਸ਼ੁਰੂ ਹੋ ਗਿਆ ਵੀ ਉਹਦੇ ਫੇਵਰ 'ਚ ਜਾਣ ਲੱਗ ਗਏ ਆਪਣੇ ਲੋਕ, ਤੇ ਉਹ ਇਸ ਤਰ੍ਹਾਂ ਇਮੋਸ਼ਨਲ ਲਿਖਦੇ ਨੇ, ਹਰ ਬੰਦਾ ਸੋਚਦਾ ਨਹੀਂ ਯਾਰ ਬੰਦੇ ਦੀ ਹੋ ਸਕਦਾ, ਠੀਕ ਹੈ ਨਾ, ਦਿਸ ਦੈਟ ਵੀ।
ਹੂੰ
ਕੋਈ ਲਿਖਦਾ ਜੀ ਉਹਨੇ ਸਿਗਨਲ ਵੀ ਤਾਂ ਦਿੱਤਾ ਪੰਜ ਸੱਤ ਮਿੰਟ ਪਹਿਲਾਂ ਹੋਊਗਾ, ਪੰਜ ਸੱਤ ਵਾਰੀ ਸਿਗਨਲ ਦਿੱਤਾ ਹੋਊਗਾ, ਫਿਰ ਉਹ ਟਰਨ ਕਰ ਰਿਹਾ, ਇੰਨਾ ਵੱਡਾ ਵਹੀਕਲ ਦੂਰੋਂ ਨਜ਼ਰ ਨਹੀਂ ਆਇਆ, ਉਹ ਸਾਰਾ ਕੁਝ ਲਿਖ ਰਹੇ ਆ, ਦੋਨੋਂ ਪੱਖਾਂ ਦੇ ਲੋਕ ਲਿਖ ਰਹੇ ਆ, ਰਾਈਟ। ਹੁਣ ਜਦੋਂ ਦੂਸਰੇ ਪਾਸੇ ਦੇ ਲੋਕ ਨੇ ਉਹ ਵੀ ਫਿਰ ਕਮੈਂਟ ਦੇਖ ਰਹੇ ਆ, ਹੁਣ ਕਾਫੀ ਮਤਲਬ ਹਾਈ ਹੋ ਚੁੱਕਾ ਇਸ ਟਾਈਮ। ਪੁਰਾਣੇ ਸਮੇਂ 'ਚ ਕੀ ਹੁੰਦਾ ਸੀ, ਮੈਨੂੰ ਯਾਦ ਹੈ ਅਸੀਂ ਛੋਟੇ ਹੋਣਾ, ਅਸੀਂ ਗਲੀ 'ਚ ਖੇਡਣ ਜਾਣਾ ਨਾ, ਸਾਡੀ ਆਂਢੀ ਗੁਆਂਢੀ ਦੇ ਨਿਆਣਿਆਂ ਨਾਲ ਹੋਰਾਂ ਨਾਲ ਲੜਾਈ ਹੋ ਜਾਣੀ ਨਾ, ਯਾਰ ਦੋਸਤੀ ਹੁੰਦੀ ਸੀ, ਉਹ ਸਾਡੇ ਮਾਪਿਆਂ ਨੇ ਸਾਡੇ ਹੀ ਲਾ ਦੇਣੀ ਆ ਉਲਟਾ, ਹਲੇ ਸਾਡਾ ਕਸੂਰ ਨਾ ਵੀ ਹੋਣਾ ਤਾਂ ਵੀ ਲਾ ਦੇਣੀ ਆ, ਮਾਫੀ ਮੰਗ ਉਹਨਾਂ ਤੇ, ਮਾਫੀ ਉਹਨਾਂ ਦੇ ਮਾਪਿਆਂ ਦਾ ਮਾਫੀ, ਉਹਨਾਂ ਦੇ ਪੈਰ ਛੂ, ਇਹ ਹੁੰਦਾ ਸੀਗਾ। ਅੱਜ ਕੱਲ੍ਹ ਉਹਦੇ ਵਿੱਚ ਕੀ ਹੁੰਦਾ ਸੀ, ਉਹ ਫਿਰ ਸ਼ਾਮ ਨੂੰ ਆ ਕੇ ਕੀ ਕਹਿੰਦੇ ਹੁੰਦੇ ਸੀ, ਨਹੀਂ ਨਹੀਂ ਭੈਣ ਜੀ ਠੀਕ ਹੈ ਸਭ ਕੁਛ, ਤੁਹਾਡੇ ਨਿਆਣੇ ਦੀ ਨਹੀਂ ਸਾਡੇ ਨਿਆਣੇ ਦੀ ਗਲਤੀ ਸੀ, ਉਹ ਫਿਰ ਕੇਸ ਸੋਲਵ ਹੋ ਜਾਂਦਾ ਸੀ।
ਹੂੰ
ਅਸੀਂ ਹੁਣ ਕੀ ਕਰਨਾ ਸ਼ੁਰੂ ਕਰਤਾ, ਅਸੀਂ ਉਲਟ ਉਹ ਚੀਜ਼ਾਂ ਹੁਣ ਅਸੀਂ ਉਲਟਾ ਛੱਡਤੀਆਂ। ਅੱਜ ਕੀ ਕਰਦੇ ਹਾਂ, ਅਸੀਂ ਆਪਣੇ ਬੰਦੇ ਦਾ ਪੱਖ ਲੈਂਦੇ ਹਾਂ, ਦੂਜੇ ਦੀ ਸੁਣਦੇ ਨਹੀਂ, ਤੂੰ ਚੱਲ ਪਰੇ, ਤੂੰ ਜਾ, ਤੇਰੀ ਨਹੀਂ ਗੱਲ ਸੁਣਨੀ, ਸਾਡਾ ਬੰਦਾ ਠੀਕ ਆ। ਇਹਦੇ ਨਾਲ ਕੀ ਹੁੰਦਾ, ਇਹਦੇ ਨਾਲ ਇਨਵਾਇਰਨਮੈਂਟ ਹੋਰ ਖਰਾਬ ਹੁੰਦਾ। ਜੇ ਅਸੀਂ ਆਪਣੇ ਬੰਦੇ ਨੂੰ ਡਾਂਟਦੇ, ਅਸੀਂ ਉਹਨਾਂ ਦੇ ਘਰੇ ਵਿਕਟਿਮਸ ਦੇ ਜਾਂਦੇ, ਉਹਨਾਂ ਤੋਂ ਪੁੱਛਦੇ ਵੀ ਹਾਂਜੀ ਠੀਕ ਹੈ ਨਾ, ਸਾਡੇ ਜਿਹੜੇ ਮੋਹਤਬਾਰ ਬਣਦੇ ਨੇ, ਠੀਕ ਹੈ, ਉਹਨਾਂ ਦੀ ਫਾਈਨੈਂਸ਼ੀਅਲ ਅਸਿਸਟੈਂਸ ਬਾਰੇ ਪੁੱਛਦੇ ਜਾਂ ਜੋ ਵੀ ਹੈ, ਉਹਦੇ ਨਾਲ ਕੀ ਹੁੰਦਾ, ਥੋੜ੍ਹਾ ਜਿਹਾ ਮਤਲਬ ਕਲੋਜ਼ਨੈਸ ਆਉਂਦੀ, ਐਮਪੈਥੀ ਸ਼ੋਅ ਕਰਦੇ, ਉਹਦੇ ਨਾਲ ਜ਼ਿਆਦਾ ਵਧੀਆ ਚੀਜ਼ ਰਹਿ ਸਕਦੀ ਸੀ, ਠੀਕ ਹੈ ਨਾ।
ਨਹੀਂ, ਬਸ ਸਿੱਧੀ ਸਿੰਪਲ ਸਿੰਪਲ ਗੱਲ ਸੀਗੀ ਜੀ, ਜਿਹੜੇ ਸਾਡੇ ਆਗੂ ਆ ਉਹ ਇਕੱਠੇ ਹੋ ਕੇ ਬਹਿੰਦੇ, ਬੈਠ ਕੇ ਸਟੇਟਮੈਂਟ ਦਿੰਦੇ ਵੀ ਦੇਖ ਬਈ ਕਾਕਾ, ਉਹਦੇ ਤੇ ਅਪਰੋਚ ਕਰੋ ਕੋਈ ਜਣਾ, ਪਹਿਲੀ ਗੱਲ ਤਾਂ ਉਹ ਗਿਲਟੀ ਹੋ ਜਵੇ,
ਇੱਕ ਇੱਕ ਯਾ
ਉਹ ਉਹ ਵੀ ਗਲਤੀ ਮੰਨਦਾ, ਕਮਿਊਨਿਟੀ ਵੱਲੋਂ ਵੀ ਕਹਿੰਦੇ ਵੀ ਦੇਖੋ ਭਾਈ ਠੀਕ ਆ, ਸਾਡੇ ਕੋਲੋਂ ਇੱਦਾਂ ਕਾਹਲ ਆ, ਸਾਡੇ ਬੱਚੇ ਨਵੇਂ ਨਵੇਂ ਆਏ ਆ, ਅਸੀਂ ਕੋਸ਼ਿਸ਼ ਕਰਾਂਗੇ, ਗੁਰਦੁਆਰਿਆਂ ਅੰਦਰ ਵੀ ਅਸੀਂ ਇਸ ਇਹ ਕਰਦੇ ਹਾਂ, ਸਾਰਿਆਂ ਨਾਲ ਅਪਰੋਚ ਕਰਦੇ ਹਾਂ, ਬੈਠ ਕੇ ਕਮਿਊਨਿਟੀ ਦੇ ਤੌਰ ਤੇ ਵੀ ਅਸੀਂ ਕਰਦੇ ਹਾਂ ਵੀ ਇਹ ਗਲਤੀਆਂ ਜਿਹੜੀਆਂ ਹੋ ਰਹੀਆਂ।
ਨਹੀਂ, ਗੁਰਦੁਆਰੇ ਵਾਲੇ ਤੋਂ ਗੁਰਦੁਆਰੇ ਵੱਲੋਂ ਤੋਂ ਤਾਂ ਕੁਛ ਨਹੀਂ ਹੁੰਦਾ ਜੀ, ਇਹ ਤਾਂ ਇੰਨਾ ਵੀ ਨਹੀਂ ਕਰਦੇ। ਪਿਛਲੇ ਚਾਰ ਸਾਲਾਂ 'ਚ ਇੰਨੇ ਸਟੂਡੈਂਟਸ ਇੱਥੇ ਕੈਨੇਡਾ ਆਏ ਨੇ, ਇਹਨਾਂ ਕੋਲੋਂ ਤਾਂ ਇੰਨਾ ਵੀ ਨਹੀਂ ਲੱਗਾ ਵੀ ਅਸੀਂ ਪੋਸਟਰ ਲਾ ਦਈਏ ਵੀ ਇੱਥੋਂ ਦਾ ਕਲਚਰ ਕੀ ਹੈ, ਬੱਚੇ ਪੜ੍ਹ ਹੀ ਲੈਣ, ਉੱਥੋਂ ਸੁੱਖ ਸਿੱਖ ਲੈਣ, ਇਹ ਇਹਦੇ ਨਾਲ ਹੀ ਬੱਚੇ ਐਜੂਕੇਟ ਹੋ ਸਕਦੇ ਸੀ। ਇਹਨਾਂ ਨੇ ਆਹ ਤੱਕ ਨਹੀਂ ਕੀਤਾ ਜੀ, ਇਹਨਾਂ ਦਾ ਮਕਸਦ ਉਹ ਹੈ ਹੀ ਨਹੀਂ ਜੀ, ਆਪਣੇ ਆਪਣੇ ਹਿੱਤ ਜੋੜੇ।
ਨਹੀਂ ਨਹੀਂ ਵੀਰਾ, ਉਹ ਕੱਲਾ ਉਹ ਕੱਲਾ ਉਹਨਾਂ ਦਾ ਨਹੀਂ ਹੈਗਾ, ਸਾਡਾ ਸਾਰਾ ਕਲਚਰ ਹੀ ਵਿਗੜਿਆ ਆ। ਕੱਲਾ ਇੱਦਾਂ ਨਹੀਂ ਹੈਗਾ ਵੀ ਜੇ ਗੁਰਦੁਆਰੇ ਇੱਦਾਂ ਲਾ ਦਿੱਤਾ ਤਾਂ ਜਿਹੜੇ ਸਟੂਡੈਂਟ ਆਏ ਉਹ ਨਹੀਂ ਸੁਣ ਲੈਣਾ, ਸਮਝ ਲੈਣਾ ਆ। ਉਹ ਮੈਂ ਉੱਦਾਂ ਗੱਲ ਕਰਦਾ ਭਈ ਹੋ ਕੀ ਰਿਹਾ ਆ, ਉਹ ਗੱਲ ਵੱਖਰੀ ਆ, ਪਰ ਇੱਕ ਕਮਿਊਨਿਟੀ ਦੇ ਤੌਰ ਤੇ ਜਦੋਂ ਦੂਜੀ ਕਮਿਊਨਿਟੀ ਦੇ ਵੱਡੇ ਕੰਟਰੀ ਦੇ ਵਿੱਚ ਰਹਿ ਕੇ ਤੁਸੀਂ ਜਿਹੜੇ ਕੰਟਰੀ ਦੀ ਲੋੜ ਆ ਸਾਨੂੰ, ਜਿਹਦੇ ਲਈ ਅਸੀਂ ਚਾਹੁੰਦੇ ਆ ਵੀ ਗਾਹਾਂ ਵੀ ਸਾਡੇ ਬੱਚੇ ਆਉਂਦੇ ਰਹਿਣ, ਇੰਨੇ ਗੁਰਦੁਆਰੇ ਆ, ਕਿੰਨੇ ਪ੍ਰਚਾਰਕ ਆਉਣੇ ਆ, ਕਿੰਨੇ ਕਥਾ ਕਰ ਜਾਣੇ ਆ, ਢਾਡੀ ਜਾਣੇ ਆ, ਉਹਨਾਂ ਦੇ ਵੀਜ਼ੇ ਲੱਗਣ, ਸਾਡੇ ਬੱਚੇ ਆ ਉਹਨਾਂ ਦੇ ਵਿਆਹ ਹੋਣੇ ਨੂੰ ਕੁੜੀਆਂ ਸੱਦਣੀਆਂ, ਕੁੜੀਆਂ ਨੇ ਮੁੰਡੇ ਸੱਦਣੇ, ਉਹਨਾਂ ਦੇ ਵੀਜ਼ੇ ਲੱਗਣ, ਉਹ ਚੀਜ਼ ਖੁੱਲ੍ਹੀ ਰਹੇ, ਇੱਕ ਕਮਿਊਨਿਟੀ ਦਾ ਵਧੀਆ ਮੈਸੇਜ ਆਵੇ। ਇੱਕ ਤਾਂ ਇਹ ਕਹਿੰਦੇ ਵੀ ਭਾਈ ਤੂੰ ਗਿਲਟੀ ਹੋ ਜਾ, ਇੱਥੇ ਗਲਤੀ ਆ ਤੇਰੀ, ਇੱਥੇ ਕੋਈ ਤਰਕ ਨਾ ਕਰ, ਲੌਜਿਕ ਨਾ ਦਿਓ ਕੋਈ ਵੀ,
ਬਿਲਕੁਲ ਯਾ
ਔਰ ਆਪਣੇ ਤੌਰ ਤੇ ਇਹ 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 ਖਬਰ ਸਪਰੈਡ ਕਰਦੇ ਵੀ ਦੇਖੋ ਜੀ ਜੋ ਮਰਜ਼ੀ ਆ, ਉਹਨਾਂ ਬੱਚਿਆਂ ਦੀਆਂ ਦੂਜਿਆਂ ਦੀਆਂ ਇਹ ਗਲਤੀਆਂ ਕੱਢਣ ਦੀ ਬਜਾਏ ਵੀ ਉਹ ਕੰਟਰੋਲ ਕਿਉਂ ਨਹੀਂ ਕੀਤਾ, ਵਹਿ ਕਿਉਂ ਨਹੀਂ ਕੀਤਾ, ਦਿਸਿਆ ਕਿਉਂ ਨਹੀਂ ਉਹਨਾਂ ਨੂੰ। ਗੱਲ ਤਾਂ ਇਹ ਆ ਵੀ ਉਹਨੂੰ ਯੂ ਟਰਨ ਉੱਥੋਂ ਨਹੀਂ ਸੀ ਲੈਣੀ ਚਾਹੀਦੀ। ਤੁਸੀਂ ਜਦੋਂ ਸੜਕ ਤੇ ਜਾਂਦੇ ਆ ਨਾ,
ਬਿਲਕੁਲ ਹਾਂਜੀ,
ਜਦੋਂ ਹਾਈਵੇ ਤੇ ਗੱਡੀ ਚਲਾਉਂਦੇ ਆ, ਕਦੇ ਸੋਚਿਓ ਵੀ ਗੱਡੀ ਤੇ ਜਾਂਦਿਆਂ ਕਦੇ ਤੁਸੀਂ ਇਹ ਖਿਆਲ ਕੀਤਾ ਵੀ ਕੋਈ ਬੰਦਾ ਤੁਰ ਕੇ ਤਾਂ ਨਹੀਂ ਜਾ ਰਿਹਾ, ਮੈਂ ਬਚਾਵਾਂ ਗੱਡੀ ਨੂੰ।
ਕਦੇ ਕਦੇ ਕੋਈ ਬੰਦਾ, ਜਿੰਨੇ ਬੰਦੇ ਸੁਣਦੇ ਆ, ਕਦੇ ਸੋਚੋ ਕਿ ਹਾਈਵੇ ਤੇ ਜਾਂਦੇ ਹੋਵੋ ਤੁਸੀਂ, ਕਦੇ ਖਿਆਲ ਕੀਤਾ ਵੀ ਇੱਥੇ ਇੱਥੇ ਕ੍ਰੋਸਿੰਗ ਤੇ ਕੋਈ ਬੰਦਾ ਤਾਂ ਨਹੀਂ ਮੂਹਰੇ ਜਾ ਰਿਹਾ, ਮੈਂ ਗੱਡੀ ਰੋਕਣ ਲਈ ਤਿਆਰ ਹੋਵਾਂ? ਕਦੇ ਆਇਆ ਦਿਮਾਗ 'ਚ ਵੀ ਮੋਟਰਵੇ ਤੇ ਜਾਂਦਿਆਂ ਦੇ ਕ੍ਰੋਸਿੰਗ ਹੋਊਗੀ ਕਦੇ?
ਜਾਂ
ਨਹੀਂ, ਨਹੀਂ, ਕ੍ਰੋਸਿੰਗ ਹੋ ਹੀ ਨਹੀਂ ਸਕਦੀ ਉੱਥੇ। ਕਦੇ ਸੋਚਿਆ ਵੀ ਮੂਹਰੇ ਮੈਂ ਖਿਆਲ ਰੱਖਾਂ ਕਿਤੇ ਲਾਲ ਲਾਈਟਾਂ ਨਾ ਹੋ ਜਾਣ? ਹਾਈਵੇ ਤੇ ਲਾਈਟਾਂ ਹੁੰਦੀਆਂ ਹੀ ਨਹੀਂ।
ਹੁੰਦੀਆਂ ਨਹੀਂ ਬਿਲਕੁਲ, ਐਗਜ਼ਿਟ ਤੋਂ ਬਾਅਦ ਹੁੰਦੀ ਹੈ ਜੀ।
ਇਸ ਕਰਕੇ ਜਿੱਥੇ ਯੂ ਟਰਨ ਨਹੀਂ ਹੈਗੀ, ਜਿੱਥੋਂ ਜਿੱਥੋਂ ਹਾਈਵੇ ਤੋਂ ਟਰੱਕ ਮੁੜ ਹੀ ਨਹੀਂ ਸਕਦਾ, ਉੱਥੇ ਧਿਆਨ ਕੋ ਕਾਹਤੇ ਰੱਖੂਗਾ?
ਬਿਲਕੁਲ।
ਹੁਣ ਵੈਸੇ ਵੀ ਇੱਕ ਸੌ ਦਸ ਤੇ ਇੱਕ ਸੌ ਵੀਹ ਤੇ, ਜੇ ਹੁਣ ਇੱਕ ਸੌ ਦਸ ਸਪੀਡ ਆ, ਉਹਦੇ ਪੰਜ ਸੱਤ ਕਿਲੋਮੀਟਰ ਤਾਂ ਉੱਤੇ ਅਕਸਰ ਚਲਾਉਂਦੇ ਆ ਅਸੀਂ।
ਯਾ ਯਾ
ਤੁਸੀਂ ਕਦੇ ਗੱਡੀ ਨੂੰ ਕਿਸੇ ਸ਼ਾਂਤ ਇਕਾਂਤ ਰੋਡ ਦੇ ਉੱਤੇ ਚਲਾਓ, ਸਿੱਧੀ ਜਿੱਥੇ ਸੜਕ ਹੋਵੇ, ਉਹਨੂੰ ਇੱਕ ਸੌ ਪੰਦਰਾਂ ਦੀ ਸਪੀਡ ਤੇ ਲਿਜਾ ਕੇ ਸਟਾਪ ਬਾਰ ਚਲਾ ਕੇ ਬ੍ਰੇਕ ਮਾਰ ਕੇ ਦੇਖੋ ਕਿ ਕਿੰਨੇ ਸੈਕਿੰਡ ਲੱਗਦੇ ਆ ਉਹਨੂੰ ਰੁਕਣ ਨੂੰ ਗੱਡੀ ਨੂੰ।
ਬਿਲਕੁਲ।
ਕੋਈ ਡਰਮ ਰੱਖ ਲਓ ਸਾਈਡ ਤੇ, ਮਾਰਕ ਲਾ ਲਓ, ਦੋ ਜਣੇ ਥੱਲੇ ਖੜ ਜਾਓ, ਉਹ ਤੋਂ ਬਾਅਦ ਜਗ੍ਹਾ ਮਿਣੋ ਕਿ ਕਿੰਨੇ ਮੀਟਰ ਤੇ ਜਾ ਕੇ ਗੱਡੀ ਰੁਕੀ ਆ।
ਕਿਉਂਕਿ ਜਿੰਨਾ ਹੈਵੀ ਵਹੀਕਲ ਹੁੰਦਾ ਨਾ, ਜਿੰਨਾ ਉਹਦਾ ਮਾਸ, ਜਿਵੇਂ ਤੁਸੀਂ ਕਹਿ ਰਹੇ ਸੀ ਤੀਹ ਚਾਲੀ ਟਨ ਦਾ ਹੈਗਾ, ਤੁਸੀਂ ਗੱਲ ਕਰ ਰਹੇ ਸੀ, ਮੈਂ ਸੁਣ ਰਿਹਾ ਸੀ, ਮੈਂ ਪੁਆਇੰਟ ਲਿਖਿਆ ਸੀ ਹੁਣੇ, ਉਨਾ ਹੀ ਉਹਨੂੰ ਜਿਹੜਾ ਸਪੀਡ ਬਣਾਉਣ ਨੂੰ ਟਾਈਮ ਜ਼ਿਆਦਾ ਲੱਗਦਾ, ਕਾਰ ਫਟਾਫਟ ਐਕਸਲਰੇਟ ਹੋ ਜਾਂਦੀ ਹੈ।
ਹੂੰ ਯਾ
ਓਨਾ ਹੀ ਸਲੋ ਡਾਊਨ ਕਰਨ ਲਈ ਕਾਰ ਨੇ ਇੱਕਦਮ ਸਲੋ ਹੋ ਜਾਣਾ, ਪਰ ਟਰੱਕ ਜਾਂ ਬੱਸ ਜਿਹੜੀ ਹੈਵੀ ਲੋਡਡ ਹੈ ਉਹਨੂੰ ਓਨਾ ਹੀ ਡਿਸਟੈਂਸ ਵੱਧ ਚਾਹੀਦਾ, ਉਹਨੇ ਟਾਈਮ ਲਾਉਣਾ ਸਲੋ ਹੋਣ ਲਈ।
ਨਹੀਂ ਬਸ ਜੀ, ਜਿੱਡੀ ਜਿੱਡੀ ਭਾਰੀ ਵਹੀਕਲ ਆ ਤੁਹਾਡੀ, ਸੜਕ ਤੇ ਜਾ ਕੇ ਉਨੀ ਵੱਡੀ ਤੁਹਾਡੀ ਰਿਸਪੌਂਸਿਬਿਲਟੀ ਆ।
ਬਿਲਕੁਲ।
ਠੀਕ ਹੈ, ਜਿੰਨੀਆਂ ਛੋਟੀਆਂ ਵਹੀਕਲਸ ਆ ਉਹਨਾਂ ਨੂੰ ਲਾਇਸੈਂਸ ਵੀ ਉਹ ਸੌਖਾ ਦੇ ਰਹੇ ਆ, ਉਹਨਾਂ ਦੀ ਰਿਸਪੌਂਸਿਬਿਲਟੀ ਵੀ ਘੱਟ ਆ। ਬਟ
ਹਾਂ, ਕਿ ਗੱਲ ਉੱਥੇ ਹੀ ਆ ਜਾਂਦੀ ਹੈ, ਤੁਸੀਂ ਕਹਿੰਦੇ ਨਾ ਜਦੋਂ ਬੰਦਾ ਕੋਈ ਕੁਆਲੀਫਿਕੇਸ਼ਨ ਨਹੀਂ ਕਰਦਾ, ਉਹ ਕੁਆਲੀਫਿਕੇਸ਼ਨ ਭਾਵੇਂ ਡਰਾਈਵਿੰਗ ਦੀ ਹੈ ਤੇ ਭਾਵੇਂ ਟੀਚਿੰਗ ਦੀ ਹੈ, ਭਾਵੇਂ ਡਾਕਟਰੀ ਦੀ ਤੇ ਭਾਵੇਂ ਵਕਾਲਤ ਦੀ ਹੈ, ਉਹ ਆਪਣੇ ਆਪ ਆਪਣਾ ਲੈਵਲ ਚੈੱਕ ਕਰਨਾ ਚਾਹੀਦਾ।
ਹੂੰ
ਹਰ ਇੱਕ ਨੂੰ ਆਪਣਾ ਲੈਵਲ ਪਤਾ ਹੁੰਦਾ, ਪਰ ਸਾਡੇ ਲੋਕਾਂ 'ਚ ਆਦਤ ਹੈ ਅਸੀਂ ਅਗਲਾ ਲੈਵਲ ਫੜਨਾ ਚਾਹੁੰਦੇ ਹਾਂ, ਪਿਛਲੇ ਨੂੰ ਅਸੀਂ ਕੁਆਲੀਫਾਈ ਨਹੀਂ ਕਰਦੇ, ਉੱਥੇ ਅਸੀਂ ਐਕਸਪੀਰੀਅੰਸ ਨਹੀਂ ਲੈਂਦੇ, ਉੱਥੇ ਸਿੱਖਦੇ ਨਹੀਂ। ਹਾਂਜੀ, ਅਸੀਂ ਕਮਾਂਡ ਦੇਣ 'ਚ ਯਕੀਨ ਜ਼ਿਆਦਾ ਰੱਖਦੇ ਕਮਾਂਡ ਲੈਣ ਨਾਲੋਂ। ਇਹ ਬਹੁਤ ਪ੍ਰੋਬਲਮ ਹੈ ਸਾਡੇ 'ਚ। ਮੈਂ ਯਕੀਨ ਮੈਂ ਇਹ ਚੀਜ਼ ਤੁਹਾਡੇ ਤੋਂ ਸਿੱਖੀ ਹੈ, ਇਹ ਮੈਂ ਆਬਜ਼ਰਵ ਵੀ ਕੀਤੀ ਹੈ।
ਉਹ ਨਹੀਂ, ਹਰੇ ਹਰ ਇੱਕ ਜਗ੍ਹਾ ਸਾਨੂੰ ਤਾਂ ਕਾਹਲ ਆ ਨਾ। ਨਾਲੇ ਜਿਹੜੀ ਜਿਹੜੀ ਨਾ ਮੈਂ ਕੱਲ ਗੱਲ ਕਰਦਾ ਸੀਗਾ ਵੀ ਕਦੇ ਨਾ ਤੱਕੜੀ ਦੇ ਵਿੱਚ ਦੋ ਪੱਲੇ, ਤੱਕੜੀ ਦੇ ਦੋ ਪੱਲੇ ਲੈ ਕੇ ਇੱਕ 'ਚ ਸਵਾਰਥ ਪਾ ਲਿਓ, ਇੱਕ 'ਚ ਸਵੈਮਾਨ ਪਾ ਲਿਓ।
ਕਾਲ ਉਸ ਦਿਨ ਪ੍ਰੋਗਰਾਮ ਸਾਡਾ ਤਾਂ ਸਵਾਰਥ ਹੀ ਭਾਰੀ।
ਜਿਹੜਾ ਵੀ ਜਿਹੜਾ ਵੀ ਜਿਹੜਾ ਵੀ ਕੰਮ ਕਰਨ ਲੱਗੋ ਤੁਸੀਂ, ਮੰਨ ਲਓ ਤੁਸੀਂ ਘਰ ਲੈਣ ਲੱਗੇ ਆ,
ਹਾਂਜੀ।
ਘਰ ਖਰੀਦਣ ਲੱਗੇ ਆ, ਤੁਸੀਂ ਹੁਣ ਏਜੰਟ ਨਾਲ ਗੱਲ ਕਰਨੀ ਆ, ਘਰ ਦੇ ਮਾਲਕ ਨਾਲ ਗੱਲ ਕਰਨ ਲੱਗੇ ਆ, ਤੁਸੀਂ ਉਹਨੂੰ ਕਹਿ ਕੇ ਦੇਖੋ ਵੀ ਭਾਈ ਮੈਂ ਹੈਗਾ ਗਰੀਬ, ਮੈਂ ਇਕੱਲਾ ਆ, ਮੈਂ ਇਕੱਲਾ ਕੰਮ ਕਰਦਾ, ਮੈਂ ਨਵਾਂ ਨਵਾਂ ਇੰਡੀਆ ਤੋਂ ਆਇਆ, ਵੀ ਨੌ ਲੱਖ ਦਾ ਘਰ ਮੈਨੂੰ ਸਾਢੇ ਅੱਠ ਲੱਖ ਦਾ ਦੇ ਦੇ ਤੂੰ।
ਹੂੰ।
ਜਦੋਂ ਸਵਾਰਥ ਦੀ ਗੱਲ ਕਰਨੀ ਆ ਨਾ ਤੁਸੀਂ, ਉਦੋਂ ਤੁਹਾਡਾ ਸਵੈਮਾਨ ਕੁਚਲਿਆ ਜਾਣਾ ਆ।
ਸਵੈਮਾਨ। ਬਿਲਕੁਲ।
ਜਦੋਂ ਵੀ ਜਿੱਥੇ ਵੀ ਜਾ ਕੇ ਤੁਸੀਂ, ਸਵਾਰਥ ਦਾ ਮਤਲਬ ਆ ਕਮੀਨਗੀ,
ਬਿਲਕੁਲ।
ਸਵਾਰਥ ਦਾ ਮਤਲਬ ਆ ਤੁਸੀਂ ਅਗਲੇ ਨੂੰ ਇਹ ਕਹਿਣ ਲੱਗੇ ਆ ਵੀ ਤੂੰ ਮੋਰੈਲਿਟੀ ਵੀ ਪਾਸੇ ਰੱਖ ਦੇ, ਤੂੰ ਤੇਰਾ ਨੁਕਸਾਨ ਕਿੰਨਾ ਹੁੰਦਾ ਉਹਨੂੰ ਵੀ ਪਾਸੇ ਰੱਖ ਦੇ, ਤੂੰ ਮੇਰੇ ਫਾਇਦੇ ਦੀ ਗੱਲ ਕਰ।
ਬਿਲਕੁਲ।
ਠੀਕ ਹੈ। ਹਰ ਇੱਕ ਬੰਦਾ ਵਪਾਰ ਵਪਾਰ ਜਿਹੜਾ ਹੁੰਦਾ ਆ, ਵਪਾਰ ਦੇ ਵਿੱਚ ਹੁੰਦਾ ਸੌਦਾ,
ਬਿਲਕੁਲ।
ਉਹਦੇ ਵਿੱਚ ਸਾਰਿਆਂ ਦੀ ਵਿਨ ਵਿਨ ਸਿਚੁਏਸ਼ਨ ਹੁੰਦੀ ਆ। ਜਦੋਂ ਬੰਦਾ ਹੁਣ ਇੱਕ ਬੰਦੇ ਨੇ ਐਲੂਮੀਨੀਅਮ ਦੀ ਵਿੰਡੋ ਬਣਾਈ ਆ, ਇੱਕ ਬੰਦੇ ਨੇ ਸੋਫਾ ਬਣਾਇਆ, ਜਿਹਨੇ ਸੋਫਾ ਬਣਾਇਆ ਉਹਨੇ ਲੱਕੜੀ ਕਿਸੇ ਹੋਰ ਤੋਂ ਖਰੀਦੀ ਆ,
ਹਾਂਜੀ। ਬਿਲਕੁਲ।
ਕੱਪੜਾ ਕਿਸੇ ਹੋਰ ਤੋਂ ਖਰੀਦਿਆ,
ਜਾਂ
ਜਿਹਨੇ ਕੱਪੜਾ ਬਣਾਇਆ ਹੈ ਉਹਨੂੰ ਸੂਤ ਕਿਸੇ ਹੋਰ ਤੋਂ ਖਰੀਦਿਆ,
ਬਿਲਕੁਲ, ਲੰਬੀ ਚੇਨ ਹੋ ਜਾਂਦੀ ਪਿੱਛੇ।
ਜਿਨ ਜਿਨ ਸੂਤ ਬਣਾਇਆ ਉਹਨੂੰ ਕਪਾਹ ਕਿਸੇ ਹੋਰ ਤੋਂ ਲਿਆਂਦੀ ਹੋਊਗੀ।
ਹਾਂਜੀ।
ਹੁਣ ਕੱਪੜਾ ਬਣਾਉਣੇ ਵਾਲੇ ਨੇ ਮਸ਼ੀਨ ਕਿਸੇ ਹੋਰ ਤੋਂ ਲਿਆਂਦੀ ਆ,
ਬਿਲਕੁਲ।
ਮਸ਼ੀਨ ਬਣਾਉਣੇ ਵਾਲੇ ਨੇ ਪੁਰਜੇ ਇਕੱਠੇ ਕੀਤੇ ਪਹਿਲਾਂ,
ਬਿਲਕੁਲ।
ਪੁਰਜੇ ਬਣਾਉਣੇ ਵਾਲੇ ਨੇ ਰਾਅ ਮਟੀਰੀਅਲ ਕਿਸੇ, ਜਾਣੀ ਹਰ ਇੱਕ ਬੰਦਾ ਜਿਹੜਾ ਕੋਈ ਚੀਜ਼ ਬਣਾਉਂਦਾ ਆ, ਬਣਾ ਕੇ ਗਾਹਾਂ ਦਿੰਦਾ ਆ, ਉਹ ਕੀ ਕਰਦਾ, ਜਿੰਨੀ ਉਹਨੂੰ ਆਪਣੀ ਕੋਸਟ ਆਈ ਹੁੰਦੀ ਆ, ਜਿੰਨਾ ਉਹਦਾ ਖਰਚਾ ਹੋਇਆ, ਜੋ ਉਹਨੂੰ ਟੈਕਸ ਪੇ ਕੀਤਾ ਹੁੰਦਾ, ਸਾਰੇ ਦੇ ਉੱਤੇ ਆਪਣਾ ਥੋੜ੍ਹਾ ਜਿਹਾ ਫਾਇਦਾ ਰੱਖ ਕੇ ਗਾਹਾਂ ਵੇਚ ਦਿੰਦਾ।
ਬਿਲਕੁਲ।
ਇਹ ਇਹਨੂੰ ਸੌਦਾ ਕਹਿੰਦੇ ਅਸੀਂ।
ਹਾਂਜੀ।
ਹੁਣ ਸਾਨੂੰ ਸੌਦਾ ਕਰਨਾ ਚਾਹੀਦਾ ਹਰ ਜਗ੍ਹਾ ਤੇ। ਜੇ ਅਸੀਂ ਘਰ ਖਰੀਦਣਾ ਆ, ਜੇ ਅਸੀਂ ਕਾਰ ਖਰੀਦਣੀ ਆ, ਜਿਸ ਬੰਦੇ ਨੇ ਕਾਰ ਜਾਪਾਨ ਤੋਂ ਮੰਗਾਈ ਆ ਜਾਂ ਇਟਲੀ ਤੋਂ, ਜਰਮਨ ਤੋਂ ਮੰਗਾਈ ਆ, ਇੰਗਲੈਂਡ ਤੋਂ ਮੰਗਾਈ ਆ, ਉਹਨੂੰ ਅਸੀਂ ਕਹੀਏ ਵੀ ਭਾਈ ਦੇਖ ਇਹ ਕਾਰ ਸੀ, ਮੈਨੂੰ ਸਾਨੂੰ ਪਤਾ ਵੀ ਤੀਹ ਹਜ਼ਾਰ ਦੀ ਕਾਰ ਆ, ਦਸ ਹਜ਼ਾਰ ਤੇਰਾ ਮੰਗਾਉਣ ਤੇ ਲੱਗਾ,
ਜਾਂ
ਹਨਾ, ਪੰਜ ਹਜ਼ਾਰ ਤੂੰ ਆਪਣਾ ਬੈਨੀਫਿਟ, ਆਪਣਾ ਫਾਇਦਾ ਰੱਖ ਲੈ, ਇਹਦਾ ਪ੍ਰੋਫਿਟ ਰੱਖ ਲੈ,
ਬਿਲਕੁਲ।
ਹਨਾ, ਵੀ ਤੂੰ ਇੰਨੇ ਦੀ ਸਾਨੂੰ ਦੇ ਦੇ। ਹੁਣ ਇਹ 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 ਵਪਾਰ ਇਹ ਵਪਾਰ ਹੋ ਗਿਆ। ਹੁਣ ਜੇ ਅਸੀਂ ਕਹਿੰਦੇ ਆ ਵੀ ਨਹੀਂ ਤੂੰ ਮੇਰੇ ਕੋਲ ਪੈਸੇ ਤੀਹ ਹਜ਼ਾਰ ਹੀ ਆ, ਤੂੰ ਤੀਹ ਲੈ ਲਾ, ਵੀ ਕੋਈ ਗੱਲ ਨਹੀਂ, ਵੀ ਤੂੰ ਹੁਣ ਮੈਂ ਮਨ 'ਚ ਕਹੀ ਜਾਵਾਂ ਵੀ ਲੈ ਐਡਾ ਵੱਡਾ ਘਰ ਆ ਤੇਰੇ ਕੋਲ, ਲੈ ਤੂੰ ਹਫ਼ਤੇ ਦੀਆਂ ਇੰਨੀਆਂ ਕਾਰਾਂ ਵੇਚ ਦਿੰਦਾ ਆ, ਲੈ ਇਹ ਇਹ ਅੱਗੇ ਇੰਨਾ ਕੁਛ ਇੰਨਾ ਕਮਾ ਚੁੱਕਾ, ਮੈਨੂੰ ਮੇਰਾ ਢਿੱਡ ਭਰ ਦੇ, ਬਾਕੀ ਢੱਠੇ ਖੂਹ 'ਚ ਪਵੇ।
ਨਹੀਂ ਨਹੀਂ, ਇਹ ਨਹੀਂ ਚੱਲਦਾ ਜੀ।
ਠੀਕ ਹੈ। ਉਹ ਫਿਰ ਅਸੀਂ ਸਾਨੂੰ ਜਾਣੀ ਹਰ ਇੱਕ ਬੰਦੇ ਨੂੰ ਜਦੋਂ ਪੰਜਾਬ ਤੋਂ ਨਿਕਲਦੇ ਹਾਂ, ਔਰ ਜਿਹੜੀ ਨਾ ਉਹ ਅੱਗ, ਇੱਕ ਅੱਗ ਆ ਬਲੀਓ ਅੰਦਰ। ਇੱਕ ਚੀਜ਼ ਇੱਕ ਚੀਜ਼ ਦੇਖੋ, ਜਿੱਥੇ ਕਿਤੇ ਅੱਗ ਤੁਸੀਂ ਲਾ ਲਈ ਇੱਦਾਂ, ਅੱਗ ਦੇ ਵਿੱਚ ਤੁਸੀਂ ਲੱਕੜੀ ਪਾ ਦਿਓ, ਕੱਪੜਾ ਪਾ ਦਿਓ, ਪੇਪਰ ਪਾ ਦਿਓ, ਜੋ ਪਾਉਂਗੇ ਉਹਨੂੰ ਸੁਆਹ ਕਰੀ ਜਾਣਾ ਉਹਨੂੰ।
ਯਾ ਬਿਲਕੁਲ।
ਜੇ ਲੱਕੜ ਦਾ ਨਾ ਲੱਕੜ ਦਾ ਮੰਨ ਲਓ ਟਰੱਕ ਭਰਿਆ ਹੋਵੇ,
ਹਾਂਜੀ।
ਉਹਨੂੰ ਅੱਗ ਲਾਉਂਗੇ ਤੇ ਹੋ ਸਕਦਾ ਸਾਰੀ ਸਾਰੀ ਦੀ ਸਾਰੀ ਸੁਆਹ ਉਹ ਭਰੇ ਹੋਏ ਟਰੱਕ ਦੀ ਲੱਕੜ ਦੀ ਸੁਆਹ ਕਿਸੇ ਕਾਰ ਦੀ ਡਿੱਗੀ ਚ ਆ ਜਾਵੇ।
ਹਾਂ ਬਿਲਕੁਲ।
ਔਰ ਜੇ ਕਿਤੇ ਮਾੜੀ ਮੋਟੀ ਹਵਾ ਵਗਦੀ ਹੋਈ, ਮੀਂਹ ਪੈਂਦਾ ਹੋਇਆ, ਇੱਦਾਂ ਪਾਣੀ 'ਚ ਰੁੜ ਰੁੜ ਜਾਣੀ ਆ। ਤੁਸੀਂ ਰੋਜ਼ ਟਰੱਕ ਸਾੜਦੇ ਹੋ, ਮਾੜਾ ਜਿਹਾ ਮੀਂਹ ਪਿਆ, ਇੱਧਰ ਰੁੜ ਜਾਣੀ ਆ।
ਬਿਲਕੁਲ।
ਹੁਣ ਉਹ ਸਾਡੇ ਨਾਲ ਹੋ ਰਿਹਾ, ਸਾਡੇ ਸਵਾਰਥ ਦੇ ਵਿੱਚ ਹਰ ਚੀਜ਼ ਜੋ ਅਸੀਂ ਪਾਉਣੀ, ਕਿਉਂਕਿ ਇੰਡੀਆ ਤੋਂ ਜਦੋਂ ਬੰਦਾ ਆਉਂਦਾ ਨਾ, ਇੰਡੀਆ ਤੋਂ ਚਲੋ ਕਰਜ਼ਾ ਚੱਕ ਕੇ ਆਉਂਦਾ, ਕੋਈ ਜ਼ਮੀਨ ਵੇਚ ਕੇ ਆਉਂਦਾ, ਕੋਈ ਪੈਸੇ ਕਿਸੇ ਤੋਂ ਉਧਾਰ ਲੈ ਲੈਂਦਾ, ਕੋਈ ਰਿਸ਼ਤੇਦਾਰ ਉਹਦਾ ਮਦਦ ਕਰ ਦਿੰਦਾ, ਉਹਨੂੰ ਆਈ ਨੂੰ ਕਾਹਲ ਹੁੰਦੀ ਆ ਵੀ ਛੇਤੀ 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 ਮੈਂ ਪੈਸੇ ਕਮਾ ਕੇ ਆਪਣੇ ਪਹਿਲਾਂ ਕਰ ਦਿਆਂ ਪੂਰੇ।
ਬਿਲਕੁਲ, ਖਰਚਾ ਤਾਂ ਹੁੰਦਾ ਹੀ ਹੈ। ਹਾਂ।
ਹੁਣ ਜਿਹੜੀ ਨਾ ਉਹ ਉਹ ਕਰਜ਼ਾ ਲਾਹੁੰਦੇ ਦੀ ਕਾਹਲ ਆ ਉਹਦੀ, ਉਹ ਕਾਹਲ ਉਹਦੇ ਮਾਈਂਡ ਦੇ ਨਾਲ ਜੁੜ ਜਾਂਦੀ ਆ। ਸਾਰੀ ਉਮਰ ਉਹ ਵੀਹ ਸਾਲ ਪੰਜਾਹ ਸਾਲ ਲੱਗਾ ਰਹਿੰਦਾ, ਕਰੋੜਾਂ ਬਣ ਜਾਂਦੇ, ਅਰਬਾਂ ਬਣ ਜਾਂਦੇ ਆ, ਪਰ ਉਹ ਕਮੀਨਗੀ ਨਹੀਂ ਛੁੱਟਦੀ ਉਹਦੇ ਕੋਲੋਂ।
ਬਿਲਕੁਲ ਸਹੀ।
ਠੀਕ ਆ। ਹੁਣ ਅਸੀਂ ਅਸੀਂ ਇਹ ਨਹੀਂ ਦੇਖਦੇ ਵੀ ਮੈਂ ਜਿਹੜਾ ਮੇਰਾ ਸੁੱਖ ਆ ਮੇਰਾ, ਜੇ ਹੁਣ ਬੰਦਾ ਸ਼ਾਂਤ ਨਹੀਂ ਹੈਗਾ ਨਾ, ਆਲੇ ਦੁਆਲੇ ਉਹ ਭਾਵੇਂ ਸੋਨੇ ਦੇ ਮਹਿਲ ਵਿੱਚ ਹੋਵੇ,
ਹਾਂਜੀ। ਨਹੀਂ ਸ਼ਾਂਤੀ ਆਣੀ।
ਜਿਨ ਉਹਨੂੰ ਕੋਈ ਕੋਈ ਫਾਇਦਾ ਨਹੀਂ ਉਹਨੂੰ, ਉਹਦਾ ਕੋਈ ਲੌਜਿਕ ਕੋਈ ਤਰਕ ਉਹ 'ਤੇ ਕੰਮ ਨਹੀਂ ਕਰਦਾ।
ਬਿਲਕੁਲ ਬਿਲਕੁਲ।
ਹੁਣ ਸ਼ਾਂਤ ਹੋਣ ਲਈ ਇਹ ਜ਼ਰੂਰੀ ਨਹੀਂ ਹੈਗਾ ਵੀ ਤੁਹਾਡੇ ਕੋਲ ਬਹੁਤ ਵੱਡਾ ਘਰ ਚਾਹੀਦਾ ਆ,
ਯਾ।
ਹਨਾ। ਹੁਣ ਜਦੋਂ ਗੁਰੂ ਸਾਹਿਬ ਨੇ ਦੋ ਟੁੱਕ ਗੱਲ ਮੁਕਾ ਦਿੱਤੀ ਸੀ ਵੀ ਇੱਥੇ ਕੋਈ ਕਿਸੇ ਦਾ ਸਕਾ ਨਹੀਂ ਹੈ,
ਯਾ।
ਜੇ ਜੋ ਜੋ ਇੱਥੇ ਪੈਦਾ ਹੋਇਆ ਧਰਤੀ ਤੇ ਉਹਨੂੰ ਮਰਨਾ ਹੀ ਇੱਕ ਦਿਨ। ਔਰ ਜਦੋਂ ਤੂੰ ਮਰਨਾ ਨਾ ਬੰਦਿਆ, ਚੇਤਾ ਰੱਖੀ, ਜਦੋਂ ਤੂੰ ਮਰਨਾ ਇਹ ਮਤ ਸੋਚੀਂ ਕਿਸੇ ਨੇ ਤੇਰੇ ਨਾਲ ਮਰ ਜਾਣਾ ਆ।
ਹਮ, ਬਿਲਕੁਲ ਬਿਲਕੁਲ।
ਜਿਹਨੂੰ ਤੂੰ ਕਹਿੰਦਾ ਮੇਰੀ ਤੀਵੀਂ ਆ, ਮੇਰੇ ਨਿਆਣੇ ਆ, ਉਹ ਸਾਰੇ ਫਾਇਦਾ ਕਰਕੇ ਆ, ਤੇਰੇ ਤੋਂ ਬੈਨੀਫਿਟ ਹੋ ਰਿਹਾ ਉਹਨਾਂ ਨੂੰ ਤਾਂ ਆ ਤੇਰੇ ਨਾਲ ਉਹ।
ਯਾ, ਮੈਨੂੰ ਉਹਨਾਂ ਤੋਂ ਬੈਨੀਫਿਟ ਹੈ, ਉਹਨਾਂ ਨੂੰ ਮੇਰੇ ਤੋਂ, ਆਪਾਂ ਬੈਨੀਫਿਟ ਕਰਕੇ ਜੁੜੇ ਹੋਏ।
ਜਿੱਦਣ ਜਿੱਦਣ ਤੂੰ ਮਰਨਾ ਆ ਉਦਣ ਜਿਹੜੀ ਅਸ਼ਾਂਤ, ਦੇਖੋ ਜਦੋਂ ਬੰਦਾ ਗਲਤ ਕਰਕੇ ਆਉਂਦਾ, ਝੂਠ ਬੋਲ ਕੇ ਆਉਂਦਾ, ਕੋਈ ਫਰਸਟ੍ਰੇਸ਼ਨ ਲੈ ਕੇ ਆਉਂਦਾ,
ਯਾ।
ਜਿਹੜੀ ਤਕਲੀਫ ਆ ਨਾ ਉਹ ਆਪ ਖੁਦ ਭੋਗ ਰਿਹਾ ਹੁੰਦਾ ਬੰਦਾ।
ਬਿਲਕੁਲ।
ਹੁਣ ਕਈ ਕਈ ਵਾਰੀ ਬੰਦਾ ਕੰਮ ਤੇ ਝੂਠ ਬੋਲ ਆਉਂਦਾ, ਮੰਨ ਲਓ ਕੋਈ ਹੇਰਾਫੇਰੀ ਕਰਕੇ ਕੋਈ ਚੀਜ਼ ਜਾਂ ਕੰਮ ਤੇ ਘੰਟੇ ਕੁਛ ਹੋਇਆ, ਕੰਮ ਖਰਾਬੀ ਕਰਕੇ ਆ ਗਿਆ, ਆਪ ਤਾਂ ਬੰਦਾ ਅਪਸੈਟ ਹੋਇਆ ਆ ਵੀ ਕੱਲ੍ਹ ਨੂੰ ਪਤਾ ਲੱਗ ਜਾਣਾ।
ਬਿਲਕੁਲ।
ਹੁਣ ਜਦੋਂ ਘਰ ਜਾਂਦਾ, ਘਰ ਵਾਲੀ ਜਦੋਂ ਇੱਦਾਂ ਕਹਿੰਦੀ ਕੀ ਗੱਲ ਤੂੰ ਕਾਹਤੇ ਮੂੰਹ ਸੜਿਆ ਜਿਹਾ ਬਣਾਇਆ,
ਯਾ
ਉਹ ਹੱਸਣ ਦੇ ਮੂਡ ਵਿੱਚ ਆ। ਹੁਣ ਨਾ ਤਾਂ ਬੰਦਾ ਇਹ ਕਹਿਣ ਜੋਗਾ ਵੀ ਤੁਹਾਡੇ ਕਰਕੇ ਮੈਂ ਪੰਗਾ ਲੈ ਕੇ ਆਇਆ।
ਉਹਨਾਂ ਨੇ ਤਾਂ ਅੱਗੋਂ ਤੋਂ ਕਹਿਣਾ ਵੀ ਤੈਨੂੰ ਕਿਹਨੇ ਕਿਹਾ ਸੀਗਾ।
ਹਾਂ, ਹੁਣ ਇਹ ਗੱਲ ਨਿਆਣਿਆਂ ਨੇ ਵੀ ਕਹਿਣੀ ਆ ਵੀ ਪਾਪਾ ਮੈਂ ਅਸੀਂ ਤਾਂ ਨਹੀਂ ਕਿਹਾ ਵੀ ਤੂੰ ਇੱਦਾਂ ਪੰਗੇ ਲੈ, ਉਲਟ ਪੰਗੇ ਲੈ।
ਬਿਲਕੁਲ।
ਹਾਂ, ਨਿਆਣੇ ਤਾਂ ਤੁਸੀਂ ਬੈਲਟ ਲਾਉਣ ਤੋਂ ਬਿਨਾਂ ਗੱਡੀ ਚਲਾਓ ਉੱਥੇ ਟੋਕ ਦਿੰਦੇ ਆ ਵੀ ਬੈਲਟ ਲਾ ਤੂੰ।
ਬਿਲਕੁਲ।
ਉਹ ਚੀਜ਼ਾਂ ਸਾਰੀਆਂ ਜਿਹੜੀਆਂ ਆ, ਹੁਣ ਇਹ ਇਹ ਅਸੀਂ ਮੁੜ ਕੇ ਜੋੜਦੇ ਉਹਨੂੰ ਧਰਮ ਨਾਲ ਆ, ਫਿਰ ਲਿਜਾ ਕੇ ਅਸੀਂ ਲੋਕਾਂ ਮੂਹਰੇ ਤਾਂ ਇੱਦਾਂ ਰੱਖਣੀਆਂ ਆ ਵੀ ਅਸੀਂ ਗੁਰੂ ਦੇ ਸਿੱਖ ਆ, ਇਸ ਕਰਕੇ ਸਾਡੇ ਨਾਲ ਧੱਕਾ ਨਾ ਕੀ ਹੱਦ। ਅਗਲਾ ਕਹਿੰਦਾ ਹੱਦ ਹੋ ਗਈ, ਗੁਰੂ ਨੇ ਇਹੀ ਸਿਖਾਇਆ ਤੁਹਾਨੂੰ।